ਜੀ, ਇਸ ਰੇਸ ਵਿੱਚ ਜਪਨੀਤ ਕੌਰ, ਜਪਨੀਤ ਕੌਰ ਭੱਜ ਰਹੀ ਆ ਜੀ।
ਲਓ ਜੀ,
ਜਪਨੀਤ ਕੌਰ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਆਪਣੀ ਨਵੀਂ ਚੈਂਪੀਅਨ ਆ ਅੰਡਰ ਚੌਦਾਂ ਗਰਲਜ਼ ਦੀ। ਜਪਨੀਤ ਕੌਰ ਦੇ ਨਾਂ ਤੇ ਤਾੜੀਆਂ ਮਾਰ ਦੋ, ਹੱਥ ਖੜਾ ਕਰਦੇ ਜਪਨੀਤ ਆਪਣਾ।
ਲਓ ਜੀ, ਟਰੈਕ ਕਲੀਅਰ ਕਰ ਦਿਓ ਜੀ।
ਇੱਕ ਮਿੰਟ, ਇੱਕ ਮਿੰਟ ਪੁੱਤ, ਲਿਆਓ ਲਿਆਓ ਹਰਮਨ ਜਲਦੀ। ਇਸ ਦੇ ਵਿੱਚ ਆਪਣੀ ਨਵੀਂ ਚੈਂਪੀਅਨ ਜਪਨੀਤ ਕੌਰ ਭੱਜਣ ਜਾ ਰਹੀ ਆ। ਆਹ ਦੇਖੋ ਜੀ, ਕੁੜੀ ਦੇ ਪੋਸਟਰ ਵੀ ਬਣ ਚੁੱਕੇ ਨੇ, ਦੇਖੋ ਕਿਵੇਂ ਵਾਇਰਲ ਹੋ ਰਹੀ ਆ ਕੁੜੀ। ਤਾੜੀਆਂ ਮਾਰ ਦਿਓ ਜੀ ਇੱਕ ਵਾਰ। ਜਪਨੀਤ ਕੌਰ ਲਹਿਰਾ ਗਾਗਾ ਤੋਂ ਜੀ, ਦੋ ਸਾਈਕਲ ਜਿੱਤ ਲਏ। ਕੁੜੀ ਬਹੁਤ ਜ਼ਿਆਦਾ ਵਧੀਆ ਭੱਜਦੀ ਆ। ਇੱਕ ਵਾਰ ਕੁੜੀ ਦਾ ਹੌਸਲਾ ਬੁਲ- ਹੌਸਲਾ ਬੁਲੰਦ ਕਰਨ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਜਪਨੀਤ ਕੌਰ, ਤੈਨੂੰ ਨਿਕਨੇਮ ਮਿਲ ਗਿਆ ਪੁੱਤ FLYING ਕੌਰ ਦੇ ਨਾਮ ਦਾ। ਰੈਡੀ? ਲੈ ਵੀ ਜਪਨੀਤ ਕੌਰ, ਇਹ ਕੁੜੀ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਬੁਰੀ ਫੇਮਸ ਹੋਈ ਹੋਈ ਆ। ਆਪਣੇ ਇੰਟਰਸਟਿੰਗ ਰੇਸ ਹੋਣ ਜਾ ਰਹੀ ਆ।
ਬਾਈ ਨਾਮ ਅਨਾਉਂਸ ਕਰ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ ਕਰ ਦਿਓ। ਹਾਂਜੀ ਹਾਂਜੀ, ਅੰਡਰ ਚੌਦਾਂ ਦੀ ਲਾਸਟ ਰੇਸ ਆ ਜੀ, ਫਾਈਨਲ ਰੇਸ ਆ ਅੱਜ ਦੇ ਦਿਨ ਦੀ, ਸਭ ਤੋਂ ਜ਼ਿਆਦਾ ਇੰਟਰਸਟਿੰਗ ਰੇਸ ਆ, ਜਿਹਦੇ ਵਿੱਚ ਆਪਣੇ ਕੋਲ ਦੋ ਚੈਂਪੀਅਨ ਆਪਸ ਵਿੱਚ ਭਿੜਨ ਜਾ ਰਹੇ ਨੇ। ਇੱਕ ਹੈਗੀ ਆ ਕਿਰਨ ਢੀਮਾ ਵਾਲੀ, ਹੱਥ ਖੜਾ ਕਰ ਦੇਵੇ, ਤਾੜੀਆਂ ਮਾਰ ਦਿਓ ਵੀ ਕਿਰਨ ਢੀਮਾ ਵਾਲੀ ਲਈ। ਕਿਰਨ ਨੇ ਜੀ ਤਿੰਨ ਸਾਈਕਲ ਜਿੱਤੇ ਨੇ ਤੇ ਉਹਦੇ ਨਾਲ ਹੁਣ ਇੱਕ ਨਵੀਂ ਚੈਂਪੀਅਨ ਆ ਚੁੱਕੀ ਆ ਆਪਣੇ ਕੋਲ, ਜਪਨੀਤ ਕੌਰ। ਜਪਨੀਤ ਕੌਰ ਜਿਹਨੂੰ FLYING ਕੌਰ ਵੀ ਕਹਿੰਦੇ ਨੇ। ਜਪਨੀਤ ਹੱਥ ਖੜਾ ਕਰੀ ਪੁੱਤ, ਤਾੜੀਆਂ ਮਾਰ ਦਿਓ ਜੀ। ਜਪਨੀਤ ਨੇ ਦੋ ਸਾਈਕਲ ਜਿੱਤੇ ਨੇ। ਅੱਜ ਫੈਸਲਾ ਹੋਣਾ ਇਹਨਾਂ ਦੋਨਾਂ ਦਾ ਵੀ ਦੋਨਾਂ ਵਿੱਚੋਂ ਕਿਹੜਾ ਤੇਜ਼ ਆ।
ਕਿਹੜੀ ਕਿਹੜੀ ਦਾ ਮੁਕਾਬਲਾ ਬਾਈ? ਪਰਫੈਕਟ ਨੇ। ਜਪਨੀਤ ਬੱਚੀ ਲਹਿਰਾ ਗਾਗਾ ਤੋਂ ਤੁਹਾਡੇ ਸਾਹਮਣੇ ਖੜੀ ਆ। ਸੋ ਸਾਡੇ ਇੰਸਟਾਗ੍ਰਾਮ ਦੇ ਉੱਤੇ ਬਹੁਤ ਮੈਸੇਜ ਆਏ ਸੀ, ਜਿਹਦੇ ਵਿੱਚ ਇਹਨੂੰ ਇੱਕ ਨਵਾਂ ਨਾਮ ਦਿੱਤਾ ਸੋਸ਼ਲ ਮੀਡੀਆ ਨੇ, ਜਿਹੜਾ ਕਿ ਸਰ ਨੇ ਦੱਸਿਆ, ਜਪਨੀਤ FLYING ਕੌਰ। ਤਾੜੀਆਂ ਮਾਰ ਦਿਓ ਇੱਕ ਵਾਰੀ।
ਆ ਇਹਦੇ ਨਾਮ ਦਾ ਬੈਨਰ ਵੀ ਦੇਖੋ, ਹਰਸਹਿਜ ਨੇ ਚੱਕਿਆ। ਸੋ ਸਾਡਾ ਫਰਜ਼ ਆ ਕਿ ਇਹ ਬੱਚਿਆਂ ਨੂੰ ਇੱਕ ਪਛਾਣ ਦਈਏ, ਇੱਕ ਨਵਾਂ ਨਾਮ ਇਹਨੂੰ ਜਿਹੜਾ ਕਿ ਸੋਸ਼ਲ ਮੀਡੀਆ ਨੇ ਦਿੱਤਾ। ਬਹੁਤ ਮੈਸੇਜ ਆਏ ਕਿ ਹੱਥ ਬੰਨ੍ਹ ਕੇ ਬੇਨਤੀ ਆ, ਦੋ ਚੀਜ਼ਾਂ ਅਗਲੇ ਟੂਰਨਾਮੈਂਟ ਦੇ ਉੱਤੇ ਜ਼ਰੂਰ ਹੋਣ। ਇੱਕ ਇਹ ਬੱਚੀ ਦਾ ਨਵਾਂ ਜਿਹੜਾ ਨਾਮ ਆ ਉਹ ਅਨਾਉਂਸ ਕਰਿਓ ਉੱਥੇ ਜਾ ਕੇ, ਔਰ ਇਹਦੇ ਨਾਮ ਦੇ ਬੈਨਰ ਜ਼ਰੂਰ ਬਣਾਇਓ। ਸੋ ਇੱਕ ਵਾਰੀ ਦੱਬ ਕੇ ਤਾੜੀਆਂ ਮਾਰ ਦਿਓ। ਬਾਕੀ ਹਲੇ ਸਾਰੇ ਬੱਚਿਆਂ ਨੂੰ ਇਹਨਾਂ ਚੋਂ ਮੈਂ ਨਹੀਂ ਜਾਣਦਾ, ਕਿਰਨ ਢੀਮਾ ਵਾਲੀ ਨੂੰ ਜਾਣਦਾ, ਪੰਜ ਸਾਈਕਲ ਇਹ ਵੀ ਬੱਚੀ ਜਿੱਤ ਚੁੱਕੀ ਆ, ਇਹਦੇ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ। ਸੋ ਹੁਣ ਰੇਸ ਨੂੰ ਇੰਜੋਏ ਕਰਿਓ। ਤੇ ਮੈਂ ਪਹਿਲਾਂ ਕਹਿ ਕੇ ਹਟਿਆ, ਸਰ ਨਾਲ ਗੱਲ ਕਰਦਾ ਸੀ ਕਿ ਅੱਜ ਮਨ ਬਹੁਤ ਜ਼ਿਆਦਾ ਉਦਾਸ ਆ ਮੇਰਾ ਇਹ ਇਹ ਪ੍ਰਬੰਧ ਦੇਖ ਕੇ ਜੋ ਅੱਜ ਅਸੀਂ ਇੱਥੇ ਫੇਸ ਕੀਤਾ। ਮਤਲਬ ਚਾਰ ਤੋਂ ਪੰਜ ਘੰਟੇ ਸਿਰਫ ਡਾਕੂਮੈਂਟ ਦੇ ਰੌਲੇ 'ਚ ਨਿਕਲ ਗਏ। ਇਹਦੇ ਨਾਲ ਡੀਮੋਟੀਵੇਟ ਹੁੰਦੇ ਆ ਅਸੀਂ ਵੀ ਵੀ ਕਿਸੇ ਅਸੀਂ ਅਤੇ ਇੰਨਾ ਜ਼ੋਰ ਲਾ ਕੇ ਅਸੀਂ ਝੂਠ ਦਾ ਸਾਥ ਤਾਂ ਨਹੀਂ ਦੇ ਰਹੇ, ਪਰ ਕੋਈ ਗੱਲ ਨਹੀਂ, ਇਨ ਫਿਊਚਰ ਸਾਰਾ ਕੁਝ ਪ੍ਰਬੰਧ ਵਧੀਆ ਕਰਾਂਗੇ। ਹੁਣ ਰੇਸ ਨੂੰ ਆਪਣਾ ਇੰਜੋਏ ਕਰਿਓ ਤੁਸੀਂ ਸਾਰੇ ਜਾਣੇ। ਚੜ੍ਹਦੀ ਕਲਾ, ਤਾੜੀਆਂ ਮਾਰ ਦਿਓ ਇੱਕ ਵਾਰ।
ਸ਼ਾਬਾਸ਼ ਬਈ, ਜੋਸ਼ ਨਾਲ।
ਸ਼ਾਬਾਸ਼ ਪੁੱਤ, ਵੈਰੀ ਗੁੱਡ, ਵੈਰੀ ਗੁੱਡ।
ਬਹੁਤ ਫਸਵਾਂ ਮੁਕਾਬਲਾ, ਤਾੜੀਆਂ ਮਾਰ ਦਿਓ ਫਿਰ। ਪਿੰਕੇ ਵੀਰੇ, ਸਟਾਰਟਿੰਗ ਪੁਆਇੰਟ ਤੇ ਆਇਓ।